ਸਤਿ ਸ਼੍ਰੀ ਅਕਾਲ ਦੋਸਤੋ, ਉਹ ਤਾਂ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਦਾ ਸ਼ੁਕਰ ਮਨਾਉਣਾ ਚਾਹੀਦਾ ਹੈ, ਜੋ ਕਿ ਅਜਿਹੇ ਰੱਬ ਦੇ ਬੰਦੇ ਵੀ ਅੱਜ ਦੇ ਕਲਯੁੱਗ ਦੀ ਸਮੇਂ ਦੇ ਵਿੱਚ ਮੌਜੂਦ ਨੇ, ਜਿਨ੍ਹਾਂ ਦੇ ਕਰਕੇ ਅੱਜ ਦੇ ਸਮੇਂ ਦੇ ਵਿੱਚ ਵੀ ਬੇਸਹਾਰਿਆਂ ਨੂੰ ਸਹਾਰਾ ਮਿਲਦਾ ਹੈ, ਜਿਨ੍ਹਾਂ ਦੇ ਆਪਣੇ ਤੱਕ ਉਹਨਾਂ ਤੋਂ ਮੁੱਖ ਮੋੜ ਜਾਂਦੇ ਨੇ ਜਾਂ ਫਿਰ ਜਿਹੜੇ ਸਮਾਜ ਵੱਲੋਂ ਦੁਰਕਾਰੇ ਜਾ ਚੁੱਕੇ ਹੁੰਦੇ ਨੇ। ਤੇ ਇਸੇ ਤਰ੍ਹਾਂ ਦੀ ਇੱਕ ਹੋਰ ਰੌਂਗਟੇ ਖੜ੍ਹੇ ਕਰ ਦੇਣ ਵਾਲੀ ਘਟਨਾ punjab ਦੇ ਵਿੱਚ ਹੋਈ ਹੈ, ਜਿੱਥੇ ਕਿ ਤੁਹਾਨੂੰ ਇਨਸਾਨੀ ਕਦਰਾਂ ਕੀਮਤਾਂ ਕਿਸ ਕਦਰ ਤੱਕ ਗਿਰ ਚੁੱਕੀਆਂ ਨੇ ਉਸ ਦੀ ਤਾਜ਼ਾ ਮਿਸਾਲ ਦੇਖਣ ਨੂੰ ਮਿਲੇਗੀ। ਤੇ ਨਾਲ ਹੀ ਆਪ ਮੁਹਾਰੇ ਵੀਰ ਗੁਰਪ੍ਰੀਤ ਸਿੰਘ ਦੇ ਲਈ ਰੱਬ ਦਾ ਬੰਦਾ ਸ਼ਬਦ ਨਿਕਲੇਗਾ ਕਿ ਅੱਜ ਦੇ ਸਮੇਂ ਦੇ ਵਿੱਚ ਜਦੋਂ ਲੋਕ ਆਪਣੇ ਲਾਲਚ ਲਈ ਸਗੇ ਵੀ ਮੁੱਖ ਮੋੜ ਜਾਂਦੇ ਨੇ ਜਾਂ ਫਿਰ ਲਾਲਚ ਦੇ ਲਈ ਕੰਮ ਕਰਦੇ ਨੇ, ਤਾਂ ਉੱਥੇ ਬਿਨਾਂ ਕਿਸੇ ਰਿਸ਼ਤੇ ਤੋਂ, ਬਿਨਾਂ ਕਿਸੇ ਜਾਣ ਪਹਿਚਾਣ ਤੋਂ ਵੀਰ ਗੁਰਪ੍ਰੀਤ ਸਿੰਘ ਕਿਸ ਤਰ੍ਹਾਂ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਦੇ ਵਿੱਚ ਬੇਸਹਾਰਿਆਂ ਦੀ ਸੇਵਾ ਕਰਦੇ ਨੇ। ਸੋ ਆਓ ਦੇਖੋ ਇਹ ਵੀਡੀਓ।
ਪਿਛਲੇ 6-7 ਸਾਲਾਂ ਤੋਂ ਪਿੰਡ ਦੀ ਧਰਮਸ਼ਾਲਾ 'ਚ ਹੀ ਰਹਿੰਦੇ ਸੀ। ਆਂਢ ਗੁਆਂਢ ਦੇ ਰੋਟੀ ਪ੍ਰਸ਼ਾਦਾ ਦੇ ਦਿੰਦੇ ਸੀ ਜਾਂ ਗੁਰੂ ਘਰ ਤੋਂ ਛਕ ਲੈਂਦੇ ਸੀ ਪ੍ਰਸ਼ਾਦਾ। ਵੈਸੇ ਬਾਪੂ ਜੀ ਦੇ ਦੋ ਭਰਾ ਵੀ ਨੇ ਤੇ ਤਿੰਨ ਭੈਣਾਂ ਵੀ ਆ, ਪਰ ਅੱਜ ਕੱਲ੍ਹ ਤੁਹਾਨੂੰ ਪਤਾ ਭਾਈ ਕੋਈ ਨਹੀਂ ਪੁੱਛਦਾ। ਪੇਟ 'ਚ ਵੀ ਪਾਣੀ ਭਰਿਆ ਹੋਇਆ ਬਾਪੂ ਜੀ ਦੇ, ਪੈਰ ਸੁੱਜ ਰਹੇ ਨੇ, ਕਿਡਨੀਆਂ 'ਚ ਵੀ ਪ੍ਰੋਬਲਮ ਆ, ਲੀਵਰ 'ਚ ਵੀ ਪ੍ਰੋਬਲਮ ਆ। ਪਰ ਹੁਣ ਸਿਹਤ ਬਹੁਤ ਬਾਪੂ ਜੀ ਦੀ ਖਰਾਬ ਆ। ਅਰਦਾਸ ਕਰਿਓ ਬਾਪੂ ਹਰਜੀਤ ਸਿੰਘ ਤਕੜੇ ਹੋ ਜਾਣ, ਤੰਦਰੁਸਤ ਹੋ ਜਾਣ।
ਆਹ ਦੇਖੋ ਜੀ ਇਹ ਬੰਦਾ, ਤੇ ਇਹਦੇ ਪੈਰ ਪੂਰ ਸੁੱਜੇ ਪਏ ਸਾਰੇ, ਤੇ ਇਹ ਯਾਨੀ ਕਿ ਇਹਦੇ ਟੈਸਟ ਕਰਾਏ ਸੀਗੇ। ਇੱਕ ਤਾਂ ਇਹਦੀਆਂ ਲੀਵਰ 'ਚ ਨੁਕਸ ਆ ਤੇ ਕਿਡਨੀਆਂ 'ਚ ਨੁਕਸ ਆ ਇਹਦੀਆਂ 'ਚ। ਤੇ ਆਹ ਇੱਥੇ ਰਹਿੰਦਾ ਇਹ ਧਰਮਸ਼ਾਲਾ 'ਚ।
ਇਕੱਲਾ ਹੀ ਰਹਿੰਦਾ, ਕੋਈ ਨਹੀਂ ਇਹਦਾ।
ਹਾਂ, ਇਕੱਲਾ ਹੀ ਰਹਿੰਦਾ ਵਾ ਤੇ ਆਹ ਅੱਗੇ ਇਹ ਸਪੀਕਰਾਂ ਦਾ ਕੰਮ ਕਰਦਾ ਸੀਗਾ।
ਬਾਹਰੋਂ ਧਰਮਸ਼ਾਲਾ ਤੋਂ।
ਤੇ ਰੋਟੀ ਖਾਧੀ ਤੂੰ ਅੱਜ?
ਆਪਦਾ ਕੋਈ ਘਰ
ਖਾਣ ਨੂੰ ਜੀ ਕਰਦਾ ਰੋਟੀ? ਤੇ ਘਰੇ ਕੌਣ ਆ ਤੇਰੇ?
ਕੋਈ ਨਹੀਂ।
ਕੋਈ ਨਹੀਂ ਗਾ, ਇੱਥੇ ਹੀ ਰਹਿਣਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਹਰਜੀਤ ਸਿੰਘ ਜੀ ਸਨ ਆਫ ਵਰਿਆਮ ਸਿੰਘ ਜੀ, ਪਿੰਡ ਤਲਵੰਡੀ ਮੱਲੀਆਂ, ਜ਼ਿਲ੍ਹਾ ਮੋਗਾ। ਇਹਨਾਂ ਦੀ ਸਿਹਤਯਾਬੀ ਲਈ ਅਰਦਾਸ ਕਰਿਓ ਜੀ ਸਾਰੇ। ਬਾਪੂ ਜੀ ਇਸ ਟਾਈਮ ICU ਦੇ ਵਿੱਚ ਨੇ, MDSS hospital ਦੇ ਵਿੱਚ ਜੇਰੇ ਇਲਾਜ ਨੇ, ਸੀਰੀਅਸ ਨੇ। ਪੇਟ 'ਚ ਵੀ ਪਾਣੀ ਭਰਿਆ ਹੋਇਆ ਬਾਪੂ ਜੀ ਦੇ, ਪੈਰ ਸੁੱਜ ਰਹੇ ਨੇ, ਕਿਡਨੀਆਂ 'ਚ ਵੀ ਪ੍ਰੋਬਲਮ ਆ, ਲੀਵਰ 'ਚ ਵੀ ਪ੍ਰੋਬਲਮ ਆ। ਬਾਪੂ ਜੀ ਹਰਜੀਤ ਸਿੰਘ ਜੀ ਦਾ ਵਿਆਹ ਨਹੀਂ ਹੋਇਆ ਸੀ, ਆਪਣੇ ਕੋਈ ਬੱਚੇ ਨਹੀਂ ਹੈਗੇ। ਬਾਪੂ ਜੀ ਦੇ ਦੋ ਭਰਾ ਨੇ, ਤਿੰਨ ਭੈਣਾਂ ਨੇ, ਪਰ ਅੱਜ ਕੱਲ੍ਹ ਤੁਹਾਨੂੰ ਸਮਾਂ ਪਤਾ ਕਿੱਦਾਂ ਦਾ, ਕੋਈ ਨਹੀਂ ਭਾਈ ਪੁੱਛਦਾ ਕਿਸੇ ਨੂੰ। ਬਾਪੂ ਜੀ ਆਪਦੇ ਪਿੰਡ ਦੀ ਧਰਮਸ਼ਾਲਾ 'ਚ, ਮੱਲੀਆਂ ਦੀ ਤਲਵੰਡੀ ਪਿੰਡ ਦੀ ਧਰਮਸ਼ਾਲਾ 'ਚ ਹੀ ਰਹਿੰਦੇ ਸੀ ਪਿਛਲੇ 7-8 ਸਾਲਾਂ ਤੋਂ। ਉਸ ਤੋਂ ਪਹਿਲਾਂ ਜਦੋਂ ਹੱਡ ਪੈਰ ਚੱਲਦੇ ਸੀ, ਬਾਪੂ ਗੁਰੂ ਘਰ ਵੀ ਦੱਸਦੇ ਸੇਵਾ ਕਰਾਉਂਦੇ ਰਹੇ। ਪਿੰਡ ਦੀ ਪੰਚਾਇਤ ਵਾਲੇ ਹੀ, ਪਿੰਡ ਦੇ ਮੋਹਤਬਰ ਪਤਵੰਤੇ ਸੱਜਣ ਹੀ ਸਾਡੇ ਕੋਲ ਲੈ ਕੇ ਆਏ, ਕਿਉਂਕਿ ਬਾਪੂ ਜੀ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ ਸੀ। ਹੁਣ ਮੱਲੀਆਂ ਦੀ ਤਲਵੰਡੀ ਤੋਂ ਸਾਡੇ ਨਾਲ ਸੰਗਤ ਜੁੜੀ ਹੋਈ ਹੈ, ਪਹਿਲਾਂ ਵੀ ਨਗਰ ਤੋਂ ਸਪੋਰਟ ਵੀ ਕਰਦੇ ਨੇ ਵੀਰ, ਸੇਵਾ ਵੀ ਕਰਾਉਂਦੇ ਨੇ। ਤੇ ਉਹ ਨਗਰ ਵੱਲੋਂ ਫਿਰ ਸਾਡੇ ਨਾਲ ਸੰਪਰਕ ਕੀਤਾ ਗਿਆ ਵੀ ਸਾਡੇ ਪਿੰਡ ਦੇ ਵਿੱਚ ਇੱਕ ਬਜ਼ੁਰਗ ਆ, ਧਰਮਸ਼ਾਲਾ 'ਚ ਹੀ ਪਿਆ, ਲੱਤਾਂ ਸੁੱਜ ਗਈਆਂ, ਬੋਲ ਵੀ ਨਹੀਂ ਹੁੰਦਾ, ਮੈਂਟਲੀ ਵੀ ਅਪਸੈਟ ਹੋ ਗਿਆ, ਚੱਲ ਫਿਰ ਵੀ ਨਹੀਂ ਹੁੰਦਾ। ਫਿਰ ਇੱਥੇ ਸਾਡੇ ਕੋਲ ਲੈ ਕੇ ਆਏ ਬਾਪੂ ਜੀ ਨੂੰ, ਅਸੀਂ ਦਾਖਲ ਕਰ ਲਿਆ ਸੀ। ਪਰ ਹੁਣ ਸਿਹਤ ਬਹੁਤ ਬਾਪੂ ਜੀ ਦੀ ਖਰਾਬ ਆ। ਅਰਦਾਸ ਕਰਿਓ ਬਾਪੂ ਹਰਜੀਤ ਸਿੰਘ ਤਕੜੇ ਹੋ ਜਾਣ, ਤੰਦਰੁਸਤ ਹੋ ਜਾਣ। ਪਰ ਬਾਪੂ ਜੀ ਨੇ ਵੀ ਆਪਣੇ ਜੀਵਨ ਦੇ ਵਿੱਚ ਜਿਵੇਂ ਗੁਰੂ ਘਰ 'ਚ ਪਹਿਲਾਂ ਸੇਵਾ ਕਰਦੇ ਸੀ, ਸ਼ਰਾਬ ਪੀਂਦੇ ਸੀ, ਬੀੜੀਆਂ ਪੀਂਦੇ ਸੀ, ਫਿਰ ਗੁਰੂ ਘਰ ਦੀ ਸੇਵਾ ਤੋਂ ਵੀ ਇਹਨਾਂ ਨੂੰ ਜਵਾਬ ਮਿਲ ਗਿਆ। ਪਿੰਡ ਦੀ ਧਰਮਸ਼ਾਲਾ 'ਚ ਹੀ ਰਹਿੰਦੇ ਸੀ, ਕੋਈ ਆਸ-ਪਾਸ ਦੇ ਲੋਕ ਰੋਟੀ ਪਾਣੀ ਦੇ ਦਿੰਦੇ ਸੀ। ਪਿੰਡ ਵਾਲਿਆਂ ਨੇ ਮਦਦ ਕਰਨ ਦੀ ਵੀ ਕੋਸ਼ਿਸ਼ ਕੀਤੀ, ਇਲਾਜ ਵੀ ਕਰਾਇਆ, ਪਰ ਹੁਣ ਮੈਂਟਲੀ ਵੀ ਜ਼ਿਆਦਾ ਅਪਸੈਟ ਹੋ ਗਏ ਸੀ, ਹੁਣ ਸੰਭਾਲ ਨਹੀਂ ਸੀ ਹੋ ਸਕਦੀ ਉੱਥੇ, ਕੰਟਰੋਲ ਤੋਂ ਬਾਹਰ ਸੀ, ਸਿਹਤ ਜ਼ਿਆਦਾ ਖਰਾਬ ਹੋ ਗਈ ਸੀ। ਤਾਂ ਫਿਰ ਪੰਚਾਇਤੀ ਤੌਰ ਤੇ ਵੀਰਾਂ ਨੇ ਸਾਡੇ ਨਾਲ ਸੰਪਰਕ ਕਰਕੇ ਇੱਥੇ ਦਾਖਲ ਕਰਵਾਇਆ ਸੀ। ਤੇ ਬਾਪੂ ਜੀ ਦੀਆਂ ਤਿੰਨ ਭੈਣਾਂ ਵੀ ਆ, ਤੇ ਇੱਕ ਇੱਥੇ ਅੱਬੂਵਾਲ ਵਿਆਹੀ ਹੈ, ਬੇਅੰਤ ਕੌਰ ਭੈਣ ਦਾ ਨਾਂ, ਇੱਕ ਅਜੀਤਵਾਲ ਵਿਆਹੀ ਹੈ ਭੈਣ, ਇੱਕ ਤੀਜੀ ਭੈਣ ਆ ਜਿਹੜੀ ਭਿੰਡਰ ਕਲਾਂ ਵਿਆਹੀ ਆ, ਹਨਾ। ਬਾਪੂ ਦੇ ਦੋ ਭਰਾ ਵਾ, ਉਹ ਦੱਸਦੇ ਆ ਰਾਜਸਥਾਨ ਰਹਿੰਦੇ ਆ। ਸਾਡੀ ਬੇਨਤੀ ਹੈ ਭਾਈ, ਜੱਗ ਜਿਉਂਦਿਆਂ ਦੇ ਮੇਲੇ ਹੀ ਹੁੰਦੇ ਆ। ਠੀਕ ਆ, ਤੁਹਾਡੇ ਵੀ ਕੋਈ ਗੁੱਸੇ ਗਿੱਲੇ ਹੋਣਗੇ, ਨਾਰਾਜ਼ਗੀਆਂ ਹੋਣਗੀਆਂ, ਹੋ ਸਕਦਾ ਬਾਪੂ ਨੇ ਤੁਹਾਨੂੰ ਵੀ ਕੋਈ ਅਪਸ਼ਬਦ ਬੋਲੇ ਹੋਣ, ਪਰ ਨਾਲ ਦਾ ਜੰਮਿਆ ਭਰਾ ਵਾ। ਭੈਣੋ ਤੇ ਭਰਾਵੋ, ਜ਼ਰੂਰ ਆਓ, ਮਿਲੋ ਉਹਨੂੰ, ਥੋੜਾ ਹੌਸਲਾ ਹੋਵੇ। ਦਰਸ਼ਨ ਹੀ ਹੁੰਦੇ ਆ ਇਸ ਕੰਮੇ 'ਚ, ਹਨਾ, ਮੇਲੇ ਗੇਲੇ ਹੀ ਹੁੰਦੇ ਆ ਭਾਈ। ਤੇ ਧੰਨਵਾਦ ਆ ਨਗਰ ਦਾ ਜਿਨ੍ਹਾਂ ਨੇ ਬਾਪੂ ਹਰਜੀਤ ਸਿੰਘ ਨੂੰ ਇੱਥੇ ਤੱਕ ਪਹੁੰਚਦਾ ਕੀਤਾ। ਅੱਗੋਂ ਤੁਹਾਨੂੰ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਜੀ, ਅਰਦਾਸ ਕਰਿਓ ਬਾਪੂ ਜੀ ਦੀ ਸਿਹਤਯਾਬੀ ਲਈ। ਬਾਪੂ ਜੀ ਇਸ ਟਾਈਮ ਸੁਪਨਿਆਂ ਦੇ ਹਸਪਤਾਲ ਵਿੱਚ, MDSS hospital ਦੇ ਵਿੱਚ ਜੇਰੇ ਇਲਾਜ ਨੇ, ICU 'ਚ ਨੇ, ਸੀਰੀਅਸ ਨੇ ਜ਼ਿਆਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।